Max 24 Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਅੱਜ ਸ਼ੋਮਣੀ ਅਕਾਲੀ ਦਲ ਅੰਮ੍ਰਿਤਸਰ ਪ੍ਰਧਾਨ ਅਤੇ ਸਾਬਕਾ ਸੰਸਦ ਮੈਂਬਰ ਜਥੇਦਾਰ ਸਿਮਰਨਜੀਤ ਸਿੰਘ ਮਾਨ ਵੱਲੋਂ ਅੱਜ ਤਰਨਤਾਰਨ ਦੀ ਇੱਕ ਧਰਮਸ਼ਾਲਾ ਵਿੱਚ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੌਰਾਨ ਉਹਨਾਂ ਨੇ ਦੱਸਿਆ ਕਿ ਪੰਜਾਬ ਅੰਦਰ ਆਉਂਦੀਆਂ ਸਾਰਲੀਆਂ ਚੋਣਾਂ ਲੜੇਗੀ ਅਤੇ ਇਸ ਮੁੱਦੇ ਤੇ ਦੀਪ ਸਿੱਧੂ, ਸਿੱਧੂ ਮੂਸੇਵਾਲੇ ਸਮੇਤ ਸਿੱਖ ਭਰਾਵਾਂ ਦਾ ਇਨਸਾਫ ਲੈਣ ਵਾਸਤੇ ਪਾਰਟੀ ਵੱਲੋਂ ਚੋਣ ਲੜ ਕੇ ਇਨਸਾਫ ਲਵੇਗੀ। ਜੋ ਬੀਤੇ ਦਿਨੀਂ ਪਾਰਲੀਮੈਂਟ ਚੋਣ ਸੈਸ਼ਨ ਦੌਰਾਨ ਚੱਲ ਰਹੇ ਇਜਲਾਸ ਵਿੱਚ ਲੋਕ ਸਭਾ ਹਲਕਾ ਜਲੰਧਰ ਤੋਂ ਸਾਬਕਾ ਮੁੱਖ ਮੰਤਰੀ ਅਤੇ ਮੌਜੂਦਾ ਪਾਰਲੀਮੈਂਟ ਮੈਂਬਰ ਚਰਨਜੀਤ ਸਿੰਘ ਚੰਨੀ ਨੇ ਪਾਰਲੀਮੈਂਟ ਸੈਸ਼ਨ ਵਿੱਚ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਸੰਸਦ ਮੈਂਬਰ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਨੂੰ ਲੈ ਕੇ ਆਵਾਜ਼ ਉਠਾਈ ਗਈ ਸੀ। ਉੱਥੇ ਹੀ ਕਾਂਗਰਸ ਪਾਰਟੀ ਦੇ ਜਨਰਲ ਸਕੱਤਰ ਨੇ ਇੱਕ ਬਿਆਨ 'ਚ ਇਹ ਵੀ ਕਿਹਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਵਾਲਾ ਮੁੱਦਾ ਕਾਂਗਰਸ ਪਾਰਟੀ ਦੇ ਨਾਲ ਨਹੀਂ ਹੈ, ਚਰਨਜੀਤ ਸਿੰਘ ਚੰਨੀ ਦਾ ਕੋਈ ਆਪਸੀ ਮਾਮਲਾ ਹੋ ਸਕਦਾ ਹੈ। ਇਥੋਂ ਸਾਫ਼ ਪਤਾ ਲੱਗਦਾ ਹੈ ਕਿ ਹਮੇਸ਼ਾ ਹੀ ਭਾਰਤੀ ਜਨਤਾ ਪਾਰਟੀ ਅਤੇ ਕਾਂਗਰਸ ਪਾਰਟੀ ਸਿੱਖਾਂ ਦੇ ਹੱਕ ਵਿੱਚ ਨਹੀਂ ਹਨ। ਅਖੀਰ ਵਿੱਚ 2015 ਵਿੱਚ ਬਰਗਾੜੀ ਕਾਂਡ ਦੇ ਹਾਲੇ ਤੱਕ ਕੋਈ ਵੀ ਇਨਸਾਫ ਨਹੀਂ ਮਿਲਿਆ। ਇਸ ਮੌਕੇ ਗੁਰਿੰਦਰ ਸਿੰਘ ਲਾਡੀ, ਸ਼ਹਿਰੀ ਪ੍ਰਧਾਨ ਤਰਨਤਾਰਨ ਸ਼ਹਿਰੀ, ਹਰਜੀਤ ਸਿੰਘ ਮੀਆਂਪੁਰ, ਜ਼ਿਲ੍ਹਾ ਪ੍ਰਧਾਨ ਤਰਨਤਾਰਨ ਸਮੇਤ ਆਦਿ ਹਾਜ਼ਰ ਸਨ। ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਜਿੰਨੇ ਵੀ ਅੱਜ ਜਰਨਲਿਸਟ ਬੈਠੇ ਹੋ, ਮੇਰੇ ਪਿੱਛੇ ਲੱਗ ਜਾਓ। ਆਪਾਂ ਇੰਡੀਆ ਦਾ ਬਾਰਡਰ ਟੱਪ ਕੇ ਪਾਕਿਸਤਾਨ ਦੇ ਵਿੱਚ ਪ੍ਰੈਸ ਕਾਨਫਰੰਸ ਕਰ ਦਈਏ ਤਾਂ ਇਹ ਅੰਮ੍ਰਿਤਪਾਲ ਸਿੰਘ ਨੂੰ ਛੱਡ ਦੇਣਗੇ। ਪੈਣੀ ਹੈ ਜੀ, ਕਿਉਂ ਕਰਕੇ ਸਿੱਖਾਂ ਦਾ ਜਿਹੜਾ ਜਮਹੂਰੀਅਤ ਹੱਕ ਹੈ ਨਾ, ਉਹ ਹਕੂਮਤ ਨੇ, ਸੈਂਟਰ ਨੇ ਲੈ ਲਿਆ। ਹੁਣ ਇੰਟਰਨੈਸ਼ਨਲ ਪੱਧਰ ਦੇ ਉੱਤੇ ਅੱਜ ਵੀ ਬਿਆਨ ਜੈ ਸ਼ੰਕਰ ਕਹਿ ਰਿਹਾ ਹੈ ਕਿ ਇੰਡੀਆ ਤੇ ਅਮਰੀਕਾ ਜਮਹੂਰੀਅਤ ਪਸੰਦ ਮੁਲਕ ਹੈਗੇ ਹੈ, ਤੇ ਜੈ ਸ਼ੰਕਰ ਤੇ ਇੰਡੀਆ ਕਿਵੇਂ ਕਹਿ ਸਕਦੇ ਆ ਜਮਹੂਰੀਅਤ ਪਸੰਦ ਹੈ, ਜਦੋਂ ਸਿੱਖਾਂ ਦੀ ਪਾਰਲੀਮੈਂਟ ਜਿਹੜੀ 1925 ਦੇ ਵਿੱਚ ਸਥਾਪਿਤ ਹੋਈ ਸੀ, ਇੰਡੀਆ ਦੀ ਪਾਰਲੀਮੈਂਟ 1947 ਪੰਜਾਬ ਦੇ ਵਿੱਚ ਬਣੀ ਹੈ, ਉਸ ਦੇ ਇਲੈਕਸ਼ਨ ਕਿਉਂ ਨਹੀਂ ਕਰਾ ਰਹੇ? ਫਿਰ ਜਮਹੂਰੀਅਤ ਹੈਗੀ ਹੈ ਕਿ ਨਹੀਂ ਹੈਗੀ? ਇਹ ਫੈਸਲਾ ਇੰਟਰਨੈਸ਼ਨਲ ਪੱਧਰ ਦੇ ਉੱਤੇ ਵੀ ਅਮਰੀਕਾ ਤੇ ਯੂਨਾਈਟਿਡ ਨੇਸ਼ਨਸ ਵੀ ਕਰਨ ਕਿ ਸਿੱਖਾਂ ਦੀ ਪਾਰਲੀਮੈਂਟ ਨੂੰ ਭੰਗ ਕਿਉਂ ਕੀਤਾ ਹੋਇਆ। ਜਿਉਂ ਦੀ ਤਿਉਂ 2015 ਤੋਂ 9 ਸਾਲ ਹੋ ਗਏ ਹੈ ਕਿ ਸਿੱਖ ਕੌਮ ਨੂੰ ਕੋਈ ਇਨਸਾਫ ਨਹੀਂ ਮਿਲਿਆ। ਕੋਟਕਪੂਰੇ ਜਿਹੜੀ ਗੋਲੀ ਚੱਲੀ ਸੀਗੀ, ਉਹਦੇ ਅਫਸਰ ਵੀ ਬਹਾਲ ਕਰਕੇ ਫੇਰ ਉਹਨਾਂ ਨੂੰ ਉੱਚੇ ਅਹੁਦਿਆਂ ਦੇ ਉੱਤੇ ਲਾਇਆ ਜਾ ਰਿਹਾ ਹੈ। ਔਰ ਇਹ ਜਿਹੜੀ ਸਰਕਾਰ ਸਿੱਖਾਂ ਦੇ ਖਿਲਾਫ ਚੱਲ ਰਹੀ ਹੈ, ਇਸ ਨੂੰ ਸਿੱਖ ਕੌਮ ਨੂੰ ਆਪ ਹੀ ਆਪਣੀ ਪੀੜ੍ਹੀ ਥੱਲੇ ਝਾਤੀ ਮਾਰਨੀ ਚਾਹੀਦੀ ਹੈ, ਕਿਉਂ ਕਰਕੇ ਸਿੱਖ ਕੌਮ ਆਪਣਾ ਨੁਕਸਾਨ ਆਪ ਖੁਦ ਕਰਾਉਂਦੀ ਹੈ, ਬਾਹਰ ਕੋਈ ਨਹੀਂ ਕਰਾਉਂਦਾ। ਕਿਉਂ ਕਰਕੇ ਸੱਤ ਸੀਟਾਂ ਐਤਕੀਂ ਸਿੱਖ ਕੌਮ ਨੇ ਕਾਂਗਰਸ ਪਾਰਟੀ ਨੂੰ ਦਿੱਤੀਆਂ ਹੈਗੀਆਂ, ਤਿੰਨ ਆਮ ਆਦਮੀ ਪਾਰਟੀ ਨੂੰ ਦਿੱਤੀਆਂ ਹੈਗੀਆਂ।
ਤੇ ਜਿਹੜੇ ਚੰਨੀ ਸਾਹਿਬ ਸਾਡੇ ਮੈਂਬਰ ਪਾਰਲੀਮੈਂਟ ਹੈ, ਉਹ ਪਾਰਲੀਮੈਂਟ ਦੇ ਵਿੱਚ ਬੋਲੇ ਸੀਗੇ ਕਿ ਆਪਣਾ ਜਿਹੜੇ ਐਮਪੀ ਇੱਥੋਂ ਜਿੱਤੇ ਹੈ ਤਰਨਤਾਰਨ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ, ਉਹਨਾਂ ਨੂੰ ਛੱਡਿਆ ਜਾਵੇ ਤੇ ਉਹ ਪਾਰਲੀਮੈਂਟ ਦੇ ਵਿੱਚ ਆਇਆ ਕਰਨ। ਪਰ ਚੰਨੀ ਸਾਹਿਬ ਕਾਂਗਰਸ ਪਾਰਟੀ ਦੇ ਹੈ। ਕਾਂਗਰਸ ਪਾਰਟੀ ਦੇ ਜਨਰਲ ਸਕੱਤਰ ਜੈ ਰਾਮ, ਕੀ ਹੈ ਉਹਦਾ ਨਾਂ?
ਜੈਰਾਮ ਰਮੇਸ਼।
ਜੈ ਰਾਮ ਰਮੇਸ਼ ਨੇ ਕਿਹਾ ਕਿ ਇਹ ਬਿਆਨ ਚੰਨੀ ਸਾਹਿਬ ਦਾ ਨਿੱਜੀ ਹੋ ਸਕਦਾ ਹੈ, ਪਰ ਇਹ ਕਾਂਗਰਸ ਪਾਰਟੀ ਦਾ ਬਿਆਨ ਨਹੀਂ ਹੈ। ਸੋ ਮੇਰਾ ਮਤਲਬ ਹੈ ਕਿ ਸਿੱਖ ਕੌਮ ਕਿਉਂ ਇਹੋ ਜਿਹੀਆਂ ਪਾਰਟੀਆਂ ਨੂੰ ਵੋਟਾਂ ਪਾ ਕੇ ਆਪਣੇ ਗਲ ਨੂੰ ਆਪ ਹੀ ਉਹਨਾਂ ਤੋਂ ਵਢਾਉਂਦੀ ਹੈ? ਕਿ ਸਿੱਖ ਕੌਮ ਦੀ ਹੁਣ ਕੀ ਮੱਤ ਹੈ, ਮਰਜ਼ੀ ਹੈ ਕਿ ਅਸੀਂ ਹੁਣ ਵੋਟਾਂ ਪਾ ਕੇ ਆਪਣੇ ਦੁਸ਼ਮਣਾਂ ਨੂੰ ਕੁਰਸੀਆਂ ਤੇ ਬਿਠਾ ਕੇ ਉਹਨਾਂ ਤੋਂ ਕੀ ਅਸੀਂ ਆਪਣੀ ਕਤਲੇਆਮ ਕਰਾਉਣੀ ਹੈ, ਜਿਵੇਂ 1984 ਚ ਕਰਾਈ ਹੈ, ਜਿਵੇਂ ਦਰਬਾਰ ਸਾਹਿਬ ਤੇ ਹਮਲੇ ਕੀਤੇ ਹੈ? ਸੋ ਇਹ ਸਾਰੀਆਂ ਗੱਲਾਂ ਹੈਗੀਆਂ ਜਿਹੜੀਆਂ ਅੱਜ ਤੁੜ ਸਾਹਿਬ ਦੀ।
ਜਿਮਨੀ ਚੋਣਾਂ ਆ ਰਹੀਆਂ ਵਿਧਾਨ ਸਭਾ ਦੀਆਂ, ਇਲੈਕਸ਼ਨ ਦੀਆਂ, ਹੁਣ ਚਾਰ ਵਿਧਾਨ ਸਭਾ ਦੀਆਂ ਚੋਣਾਂ ਆ ਰਹੀਆਂ, ਉਹ 'ਚ ਅਕਾਲੀ ਦਲ ਆਪਣੇ ਉਮੀਦਵਾਰ ਖੜੇ ਕਰੇਗਾ?
ਹਾਂ, ਅੰਮ੍ਰਿਤਸਰ ਅਕਾਲੀ ਦਲ ਲੜੂਗਾ ਸਾਰੀਆਂ ਚੋਣਾਂ।
ਕਿਸ ਤਰ੍ਹਾਂ ਲੜੂਗੇ? ਕੋਈ ਕਿਹੜਾ ਮੁੱਦਾ ਲੈ ਕੇ ਚੱਲੋਗੇ?
ਅਸੀਂ ਮੁੱਦਾ ਲੈਣਾ ਹੈ ਜਿਹੜੇ ਸਿੱਖ ਬਾਹਰ ਦੇ ਮੁਲਕਾਂ ਦੇ ਵਿੱਚ, ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਤੇ ਬਠਿੰਡੇ ਮਾਨਸਾ ਦੇ ਵਿੱਚ ਮੂਸੇਵਾਲੇ ਨੂੰ ਮਾਰ ਦਿੱਤਾ ਹੈ, ਨਿੱਜਰ ਨੂੰ ਮਾਰਤਾ ਹੈ, ਮਲਕ ਨੂੰ ਮਾਰਤਾ ਹੈ, ਸੁਖਦੂਲ ਸਿੰਘ ਨੂੰ ਕੈਨੇਡਾ 'ਚ ਮਾਰਤਾ ਹੈ, ਅਵਤਾਰ ਸਿੰਘ ਖੰਡੇ ਨੂੰ ਯੂਕੇ 'ਚ ਮਾਰਤਾ ਹੈ, ਪਰਮਜੀਤ ਸਿੰਘ ਪੰਜਵੜ ਤੇ ਰੋਡੇ ਨੂੰ ਪਾਕਿਸਤਾਨ ਦੇ ਵਿੱਚ ਮਾਰਤਾ ਹੈ ਤੇ ਅਜੇ ਤੱਕ ਸਾਨੂੰ ਇਨਸਾਫ ਨਹੀਂ ਮਿਲਿਆ ਹੈਗਾ। ਤੇ ਕੋਸ਼ਿਸ਼ ਵੀ ਕੀਤੀ ਹੈ ਕਿ ਅਮਰੀਕਾ ਦੇ ਨਾਗਰਿਕ ਪੰਨੂ ਨੂੰ ਵੀ ਮਾਰਨ ਦੀ, ਪਰ ਅਮਰੀਕਾ ਦੀ ਏਜੰਸੀ ਨੇ ਪਹਿਲਾਂ ਹੀ ਪਤਾ ਕਰਕੇ ਤੇ ਉਹ ਗੁਪਤੇ ਨੂੰ ਫੜ ਲਿਆ। ਤੇ ਅਸੀਂ ਚਾਹੁੰਦੇ ਹਾਂ ਕਿ ਇਹਨਾਂ ਦੇ ਉੱਤੇ ਕਤਲ ਦੇ ਕੇਸ, ਜਿਹੜੇ ਮੋਦੀ ਤੇ ਉਹਦੀ ਸਰਕਾਰ ਨੇ ਪਾਲਿਸੀ ਕੀਤੀ ਹੈ, ਇਸ ਦੇ ਉੱਤੇ ਕਤਲ ਦੇ ਕੇਸ ਹੋਣੇ ਚਾਹੀਦੇ ਹੈ। ਜੇ ਅਮਰੀਕਾ, ਕੈਨੇਡਾ, ਯੂਕੇ ਤੇ ਆਸਟ੍ਰੇਲੀਆ ਰੌਲਾ ਨਾ ਪਾਉਂਦਾ, ਹੁਣ ਨੂੰ ਸ਼ਾਇਦ ਮੈਨੂੰ ਤੇ ਤੁਹਾਨੂੰ ਸਾਰਿਆਂ ਨੂੰ ਮਾਰ ਦਿੱਤਾ ਜਾਣਾ ਸੀਗਾ ਇਸ ਸਰਕਾਰ ਦੇ ਨਵੀਂ ਪਾਲਿਸੀ ਦੇ ਮੁਤਾਬਕ। ਤੋ ਇਹਦਾ ਜਵਾਬ ਦੇਣਾ ਪਊਗਾ ਸਿੱਖਾਂ ਨੂੰ ਕਿ ਇਹ ਤੁਸੀਂ ਸਾਨੂੰ ਹੁਣ ਦੱਸੋ ਕਿ ਤੁਸੀਂ ਕਿਹੜੇ ਕਾਨੂੰਨ ਥੱਲੇ ਪਾਲਿਸੀ ਬਣਾਈ ਹੈ ਕਿ ਸਿੱਖ ਜਿਹੜੇ ਖਾਲਿਸਤਾਨ ਦੀ ਗੱਲ ਕਰਦੇ ਹੈ, ਉਹਨਾਂ ਨੂੰ ਗੋਲੀ ਮਾਰ ਕੇ ਤੁਸੀਂ ਮਰਵਾ ਦੇਣਾ ਹੈਗਾ।
ਕਿਹੜਾ ਕਾਨੂੰਨ ਹੈ ਜਿਹੜਾ ਕਹਿ ਰਿਹਾ ਹੈ ਕਿ ਤੁਸੀਂ ਖਾਲਿਸਤਾਨ ਦੀ ਗੱਲ ਨਹੀਂ ਕਰ ਸਕਦੇ? ਅਸੀਂ ਸੁਪਰੀਮ ਕੋਰਟ ਤੋਂ ਕੇਸ ਜਿੱਤਿਆ ਹੋਇਆ। ਜਿੰਨਾ ਚਿਰ ਅਸੀਂ ਦੰਗਿਆਂ ਦੀ ਗੱਲ ਨਹੀਂ ਕਰਦੇ, ਮਾਰ ਕਟਾਈ ਦੀ ਗੱਲ ਨਹੀਂ ਕਰਦੇ, ਅਮਨ ਪਸੰਦ ਤਰੀਕੇ ਦੇ ਨਾਲ ਖਾਲਿਸਤਾਨ ਦਾ ਪ੍ਰਚਾਰ ਕਰਦੇ ਹਾਂ, ਤਾਂ ਸਾਡੇ ਉੱਤੇ ਕੋਈ ਦੋਸ਼ ਇਹੋ ਜਿਹਾ ਕਾਨੂੰਨੀ ਜਾਂ ਫੌਜਦਾਰੀ ਨਹੀਂ ਲੱਗ ਸਕਦਾ।
ਪਰ ਲੱਗਦਾ ਨਹੀਂ।